ਇਹ ਤੁਮੇ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਸਪਿੰਡ ਹੈ ਭਾ ਦੇ ਪ੍ਰਵਾਹ ਹਕ ਬਹੁਤ ਪੁਸ਼ਤ ਜਿਹੜੇ ਪਿਛਾਈ ਕੋ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਹੋਣੇ ਔਰ ਸਭ ਤੋਂ ਛੋਟੀ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਕੋ ਸਰਪੰਚ ਬਣੇ ਸੀ ਤੇ ਉਸ ਕੋਲੇ ਅਗਰ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਸਾਦ ਸਿੰਘ ਕਰੂੰਦੇ ਹੋ ਡਿਵੈਲਪਮੈਂਟ ਮੰਤਰੀ ਹੁੰਦੇ ਸੀ ਸਿੱਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕਿ ਪਿੰਡ ਦੇ ਸਰਪੰਚ ਜਿਹੜੇ ਸਭ ਤੋਂ ਚੁਕੀ ਉਹਨਾਂ ਕੰਪਨੀ ਤੋਂ ਕੋਣੂ ਜਾ ਕੇ ਉਹਨਾਂ ਤੋਂ ਤਵੰਦ ਸਭ ਕਨੀਤੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬੰਦ ਤੋਂ ਫੜਦੇ ਕਿ ਨੂੰ ਹਾਈ ਸਕੂਲ ਦੇ ਕਿ ਔਰ ਇਹ ਸਾਡੇ ਸਕੂਲ 'ਚ ਕਿੰਨੇ ਪੜਾ ਕੇ ਨੌਕਰੀਆਂ ਕਿੰਨੀ ਮੁਖੜਾ ਫਰਬੀ ਅੜਾ ਦੋਲਾ ਵੀ ਮੁਖੜਾ ਹੈ ਅੱਜ ਜਦੋਂ ਮੈਂ ਆਪਣੇ ਪਿੰਡ ਲੋਕ ਜਿਹੜੇ ਮੇਰੇ ਸਹੇਦ ਮੇਰਾ ਬੜਾ ਮਨ ਖੁਸ਼ ਹੋਇਆ ਉਸ ਪ੍ਰਿੰਟ ਤੋਂ ਜਿਸ 'ਤੇ ਮੈਂ ਬਹੁਤ ਕੋਈ ਸ਼ਾਹਰਤ ਦੇ ਕੇ ਜੋਰਾ ਸਾਫ ਕਰੀ। ਇਹਨਾਂ ਨੇ ਜੋ ਆਪ ਤਰ੍ਹਾਂ ਨਿਸ਼ਾਨਾ ਸਭ ਤੋਂ ਪਹਿਲੀ ਸ਼ਾਹਰਤ ਕੀਤੀ। ਔਰ ਇਹ ਉਤਮ ਨਰਮਨ ਮਹੰਤੂ ਜੀ ਆਪ ਨੂੰ ਜਿੰਦੇ ਝੰਡਾ ਨਾਲ ਸਾੜੇਗੇ ਉਹ ਪਿੰਡ ਇਹ ਪ੍ਰਸਾਦ ਹੈ ਔਰ ਫਕਰ ਮੈਂ ਕਰ ਸਕਦਾ ਕਿ ਬਾਖੀ ਨੂੰ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪ ਨੇ ਕਿਲੇ ਦੇ ਭਾਵਾਂ ਵਿੱਚ ਖਿਲੇ ਰੇ। ਭਲਾ ਕਿ ਉਹ ਬਖਸ਼ੀ ਨਾ। ਲੰਬਾ ਸਮਾਂ ਚੱਲਦਾ ਚੱਲਦਾ ਕਈ ਲੜਾਈ ਦੇਖੋ ਮੇਨੋਂ ਤੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਦਿੱਤੀ ਗਿਆ ਮੇਰੇ ਤੋਂ ਮੇਰੇ ਪਤਾ ਹੀ ਤੋਂ ਲੈ ਕੇ ਮੈਨੂੰ ਇਹ ਨਹੀਂ ਦੱਸਣਾ ਕਿ ਮੈਂ ਫਿਲਮਾਂ ਦਾ ਹੀਰੋ ਆ ਮੈਂ ਐਲਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਨਾਲ ਮੈਂ ਇਹਦਾ ਕੈਂਟ ਚਾਹੁੰਦਾ ਕਿ ਮੈਂ ਲੋਕੀ ਨਹੀਂ ਕਮਨ ਨਹੀਂ ਇੱਕ ਗਲਾਨੀ ਨੂੰ ਕਹਿਣੀ ਚਾਹੀਦੀ ਕਿ ਤੁਸੀਂ ਬੜੇ ਹਰਾਣੋ ਲੋਕੀ ਤੇ ਮੇਰੇ ਮੇਰੇ ਕੌਂਸਲ ਕੌਂਸਲ ਇੰਮੈਸ਼ਨ ਡਿਪਟੀ ਸਿਕਰੀ ਗਿਆ ਕਿਉਂਕਿ ਉਹਨਾਂ ਨੇ ਕਹਿ ਕੇ ਕਿ ਉਹ ਆਪਣੇ ਆਪ ਦੀ ਇਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਜੀਬ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਜਦੋਂ ਦਾ ਬਾਜੂਆ ਅਕੀਲ ਸਿੰਘ ਆਪਣਾ ਪ੍ਰਤਾਪ ਬਾਜੂਆ ਇਹ 파ੜਾ ਇਹ ਆਪਣੀ ਅਰਣਾ ਚੌਧਰੀ ਔਰ ਆਓ ਕੇ ਅਮਿਤ ਜੀ ਪਗਲੇ ਪਾਕਿਸਤਾਨੀ ਲੋਕਾਂ ਤੋਂ ਦੀ ਮਰੀਸ਼ਾ ਦੁਰਾ ਮਰੀਸ਼ਾ ਪੂਰੀ ਨਾਲ ਹੀ ਆਜੋ ਕੋਈ ਤੋਂ ਭਾਵੇਂ ਜੋ ਮਾਰਕੀ ਉਹਨਾਂ ਦਾ ਪੇਟਾ ਉਹਨਾਂ ਦਾ ਪਰਿਵਾਰ ਪੂਰੇ ਤੋਂ ਉਹਨਾਂ ਦੇ ਉੱਪਰ ਇੰਨੇ ਜ਼ਬਰਦਸਤ ਕਿਸ ਤਰ੍ਹਾਂ ਨਾਲ ਲੱਗੇ ਇਹਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਤੇ ਕਿਸੇ ਨੂੰ ਮਨਾਉਣਾ ਪਿਆ ਜਬ ਕਾਲੇ ਤੇ ਵੀੇਖਲੋ ਕਾਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗ ਵੀ ਇੱਥੇ ਆਮ ਕਰਦੇ ਨੇ ਉਹ ਸਾਨੂੰ ਤਗੜੇ ਹੋ ਕੇ ਤੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਹ ਲੱਗਾ ਕਿ ਮੇਰੇ ਪਿਤਾ ਜੀ 1972 ਦੀ ਜਿਸ ਫੰਡ ਤੇਗੇ ਤੋਂ ਉੱਠੇ ਅੱਜ ਹੁਣ ਵੱਡੇ ਨਹੀਂ ਪੱਤਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਤਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਕੁਸਤੀ ਬਣਾਈ ਸਾਡੇ ਇਲਾਕੇ ਦੀ ਕੁਸਤੀ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਇਹ ਇਹ ਬਹੁਤੋੜਾ ਨਾਮਕ ਨੂੰ ਅੱਗੇ ਲੈ ਕੇ ਥਲਾ ਜਿਹੜੇ ਕਹਿੰਦੇ ਕਿ ਕਿਹਾ ਤੇ ਨਾਮਕ ਮਾਤਨ ਦੀ ਲਈ ਤੋਂ ਕੁ ਮੈਂ ਇੱਕ ਇਹ ਕੁ ਬੜਾ ਤਜੀ ਦੀ ਯੋਗੀ ਜੀਨ ਕਰਤਾ ਮੈਂ ਵਾਜੂ ਤੋਂ ਵਿਸ਼ਵਾਸ ਪ੍ਰਕਰਮ ਸੰਸਾਰੋਂ ਦਾ ਮੋਨੇ ਵਿੱਚ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਜਿੱਤ ਨੂੰ ਦਾ ਕਰੇ ਉਪਨੇ ਮੱਥਾ ਟੇਕ ਕੇ ਆਪਣੇ ਦਾਤੀ ਨੂੰ ਮੱਤਾ ਕੀਤੀ ਗਏ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸੇ ਸਿੰਘ ਰੰਡਾਵਾ ਹੋਏ ਨੂੰ ਉਹਨਾਂ ਤੋਂ ਸ਼ਿਰਵਾਲ ਲੈ ਜੀ ਤੋਪਾਂ ਵੀ ਹੋ ਗਈਆਂ ਇੰਡੀਆ ਕਹਿੰਦੇ ਉਹਨਾਂ ਕਿਵੇਂ ਦੇਖੇ ਜਦੋਂ ਸਰਕਾਰ ਬਦਲੇਗਾ ਸਰਕਾਰ ਬਦਲੇਗਾ ਟਾਪਰ ਸ਼ਿਟ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਦੇਸ਼ ਦੇ ਦੇਸ਼ ਨੂੰ ਜੋ ਸੁਪੀਟ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ